ਇਹ ਠੀਕ ਹੈ ਬਾਈ, ਨਾ ਵੀ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਦੋ ਜਾਨਵਰ ਬਾਈ ਦੇ ਸੇਲ ਆ, ਨਿੱਕੇ ਨਿੱਕੇ ਭਾ। ਇੱਕ ਪਰੇ ਪੂਰੀ ਵੱਡੀ ਵੈੜ ਖੜੀ ਆ, ਉਹ ਸੂਈ ਸਵਾਈ ਆ, ਤੇ ਆਹ ਗੱਭਣ ਆ, ਕੁਛ ਕੁ ਦਿਨ ਲੈਂਦੀ ਆ। ਵੈੜਾਂ ਦੋਵੇਂ ਕੱਦ 'ਚ ਵੱਡੀਆਂ, ਭਾ ਲੋਟ ਹੀ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਵੀਰ ਨਾਲ ਕਰ ਲੈਣੇ ਆ। ਜੈ ਜੇ ਭਾ ਦੀਆਂ ਦੋ ਵੈੜਾਂ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ,
ਬਾਕੀ ਉਹਦੇ ਨਾ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸੀ ਮੋਗਾ, ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਇੱਕ।
ਫੋਨ ਨੰਬਰ ਦੱਸ। ਇਹ ਤੋਂ ਹੀ ਕਰ ਲਾ ਰਾਜੇ ਸ਼ੁਰੂ।
ਬਈ ਇਹ ਨਾ ਜਦੋਂ ਆਪਾਂ ਲਈ ਆ, ਉਹ ਦੂਜਾ ਸੂਆ ਦੱਸਦੇ ਆ, ਚਲੋ ਆਪਾਂ ਸੂਏ ਦੀ ਕੋਈ ਜੁਦਾਈ ਨਹੀਂ, ਕੋਈ ਤੀਜਾ ਮੰਨ ਕੇ ਚੱਲਦੇ ਐਵੇਂ ਜੇ ਜਾਇਜ਼ ਆ ਗੱਲ ਨਾ।
ਹੂੰ ਹਾਂ ਸਹੀ ਹੈ। ਇੱਕ ਸੂਏ ਨਾਲ ਕਿਹੜਾ ਬੁੱਢੀ ਹੁੰਦੀ ਆ।
ਦੁੱਧ ਚੰਗਾ ਦੱਸਦੇ ਆ, ਚਲੋ ਗਾਂਹ ਦਾ ਲਈ ਸੇਵਾ, ਉਹਦਾ ਦੇ ਸਤਾਰਾਂ ਅਠਾਰਾਂ ਕਿਲੋ ਚੋਇਆ।
ਸਮਾਂ
ਸਮਾਂ ਵੀਰੇ ਸਤਾਈ ਤਰੀਕ ਨੂੰ ਪੂਰੇ।
ਸਤਾਈ ਨੂੰ, ਪੰਜ ਛੇ ਦਿਨ ਲੈ ਜੂ।
ਹਾਂਜੀ ਹਾਂ, ਮੰਨ ਲਓ ਅੱਜ ਉੱਨੀ ਵੀਹ ਹੋ ਗਈ, ਹਫ਼ਤਾ ਮੰਨ ਲਓ।
ਉੱਨੀ ਹੋ ਗਈ, ਹਫਤਾ ਮੰਨ ਲਓ। ਕੱਢੀਏ ਬਾਹਰ ਨੂੰ। ਸਤਾਈ ਨੂੰ ਦਿਨ ਪੂਰੇ ਹੁੰਦੇ ਆ, ਅੱਜ ਉੱਨੀ ਤਰੀਕ ਆ। ਡੇਟ ਦੇ ਹਿਸਾਬ ਨਾਲ ਤਾਂ ਅੱਠ ਦਿਨ ਬਣਦੇ, ਹਫਤਾ ਮੰਨ ਲਓ। ਗਰਮੀ ਆ, ਪਤਾ ਨਹੀਂ ਹੁੰਦਾ, ਜਾਨਵਰ ਪਹਿਲਾਂ ਵੀ ਸੂ ਸਕਦਾ ਇੱਕ ਅੱਧਾ ਦਿਨ। ਬਾਕੀ ਅੱਗੇ ਮਹਾਰਾਜ ਦੇ ਰੰਗ ਆ, ਜੀ ਲਾ ਗਈ ਤੇ ਦੋ ਦਿਨ ਵੱਧ ਵੀ ਲੈ ਸਕਦੀ ਆ। ਉਹ ਤਾਂ ਵਧੀਆ ਗੱਲ ਆ, ਦੋ ਦਿਨ ਵੱਧ ਲੈ ਜੂ ਤੇ ਉਹੀ ਪੂਰਾ ਲੇਵਾ ਚੰਗਾ ਵੱਡਾ ਕੱਢ ਕੇ ਸੂਬੂ ਕਰਮ ਵਾਲੀ। ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਕਿ ਪਿਛਲੇ ਸੂਏ ਦੁੱਧ ਦਿੱਤਾ, ਕੱਦ ਕਾਠ ਪੂਰਾ ਹੀ ਆ, ਲੇਵਾ ਭਾਂਡਾ।
ਦੁੱਧ ਦੇ ਦੂਗੀ ਯਾਰ, ਇੰਨਾ ਦੁੱਧ ਦਾ ਨਹੀਂ ਕੋਈ ਰੌਲਾ।
ਹੂੰ
ਵੱਡੀ ਆ ਬੈੜ, ਐ ਨੀ ਛੋਟੀ ਜੀ ਆ।
ਹਾਂ, ਵੈੜ ਕੱਦ 'ਚ ਵੱਡੀ ਆਈ ਨਹੀਂ, ਕੋਈ ਨਿੱਕੀ ਗੋਡੇ ਕੀ ਜਿੱਡੀ ਨਹੀਂ, ਪੂਰੀ ਵੱਡੀ ਵੈੜ ਆ, ਸੀਲ ਸਾਊ ਪੂਰੀ ਆ।
ਠੰਡੀ ਠੁੰਡੀ ਦਾ ਕੋਈ ਚੱਕਰ ਨਹੀਂ, ਚਵਾਈ ਚੂਈ ਦੀ ਇੱਕ ਨੰਬਰ ਆ।
ਆਹ ਵੇਖੋ ਚਾਈ ਪੂਰੀ ਚੰਗੀ, ਮੋਟੀ ਧਾਰ ਆ। ਨਹੀਂ ਆ ਗੱਭਣ ਦੀ ਕੋਈ ਧਾਰ ਮਾਰਦਾ ਨਹੀਂ, ਬਾਈ ਨੇ ਚਲੋ ਮਾਰਤੀ ਆ। ਸਤਾਰਾਂ ਅਠਾਰਾਂ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ। ਸੂਏ ਦੀ ਬਾਈ ਕਹਿੰਦਾ ਕੋਈ ਜਦਾਈ ਨਹੀਂ, ਜੇ ਕਿਸੇ ਨੇ ਤੀਜਾ ਮੰਨਨੀ ਤਾਂ ਤੀਜਾ ਮੰਨ ਲਓ। ਇਹ ਤਾਂ ਹੁਣ ਤੁਹਾਨੂੰ ਵੀ ਪਤਾ, ਜੇ ਇਹਨੂੰ ਖੀਰੀ ਕਹਿ ਦਈਏ ਨਾ ਤਾਂ ਇਹ ਖੀਰੀ ਬਾਨੋਂ ਰਹੀ ਆ, ਤੇ ਇੱਕ ਸੂਏ ਨਾਲ ਬੁੱਢੀ ਵੀ ਬਾਨੋਂ ਰਹੀ ਆ ਇਹ। ਤੇ ਭਾਅ ਵੀ ਲੋਟ ਹੀ ਹੋਣਗੇ। ਆ ਸੂਈ ਸਵਾਈ ਆ ਤੇ ਆ ਗੱਭਣ, ਕੱਦ ਪੱਡ ਪੂਰਾ ਹੀ ਵੱਡਾ, ਬਲ ਢਿੱਲਾਂ ਪਈਆਂ ਬਹੁਤ ਆ। ਹਫਤਾ ਜ਼ਰੂਰ ਇਹਨੇ ਲੈ ਜਾਣਾ, ਪਰ ਲੇਵਾ ਲਾਊ ਬਹੁਤ।
ਠੰਡੀ ਠੁੰਡੀ ਦਾ ਕੋਈ ਚੱਕਰ ਨਹੀਂ ਯਾਰ।
ਸੀਲ ਸਾਊ ਵਾਲਾ ਕੋਈ ਲੇਖਾ ਨਹੀਂ ਹੈ, ਕ੍ਰੋਸ ਆਂਗਾ ਆ, ਫੁੱਟ ਵਾਂਗੂ ਲੇਵਾ ਵੱਧ ਆ, ਕਿਉਂਕਿ ਦਿਨ ਜ਼ਰੂਰ ਸੱਤ ਅੱਠ ਪਏ ਆ। ਜਿੱਦਣ ਤਿਆਰ ਹੋ ਜਾਂਦੀ ਆ ਬੰਬੂ ਲਾ ਕੇ ਸੂ। ਫੈੜ ਫੁੱਲ ਵੱਡੀ ਆ, ਲੋਟ ਜਿਹਾ ਭਾ।
ਯਾਰ ਮੁੱਲ ਤਾਂ ਜਿੰਨਾ ਮਰਜ਼ੀ ਪੰਜਾਹ ਪਚਵੰਜਾ ਕਰ ਲਈ, ਜਿੰਨਾ ਮਰਜ਼ੀ ਕਰੀ ਜਾਈਏ, ਪੰਤਾਲੀ ਹਜ਼ਾਰ ਤੇ ਮਾਨਤਾਨ ਕਰ ਦਾਂਗੇ।
ਲਓ ਜੀ, ਪੰਤਾਲੀ ਹਜ਼ਾਰ ਚ ਮਾਨਤਾਨ ਹੋ ਜੂ, ਕੱਚੀ ਕਰਕੇ ਆ, ਨਹੀਂ ਜੇ ਤਿਆਰ ਹੁੰਦੀ ਪਚਵੰਜਾ ਸਤਵੰਜਾ ਅਠਵੰਜਾ ਦੀ ਆ।
ਪਚਵੰਜਾ ਹਜ਼ਾਰ ਦੇ ਬਾਈ ਇਹ ਤਿਆਰ ਹੁੰਦੀ
ਹਾਂ, ਤੇ ਅੱਜ ਦਾ ਮੁੱਲ ਪੰਤਾਲੀ ਆ। ਕਿਹਨੇ ਦੇਣੀ ਪੰਤਾਲੀ ਹਜ਼ਾਰ ਦੀ ਇੰਨੇ ਦੁੱਧ ਵਾਲੀ ਵੱਡੀ? ਕੱਚੀ ਜ਼ਰੂਰ ਆ ਸੱਤਾਂ ਅੱਠਾਂ ਦਿਨਾਂ ਦੀ। ਤੇ ਜਿਹਨੇ ਦਸ ਹਜ਼ਾਰ ਰੁਪਈਆ ਅੱਜ ਘੱਟ ਲਾਉਣਾ, ਉਹ ਸੱਤ ਅੱਠ ਦਿਨ ਸਾਂਭ ਲੂਗਾ, ਤੇ ਸੱਤਾਂ ਅੱਠਾਂ ਦਿਨਾਂ 'ਚ ਦਸ ਹਜ਼ਾਰ ਤਾਂ ਕਿੱਧਰੋਂ ਖਾਣਾ, ਪੱਠੇ ਖਾਣੇ ਨੇ ਕੀ ਖਾਣਾ ਕਰਮ ਵਾਲੀ ਨੇ। ਦੋ ਨੰਬਰ ਤੇ ਆ ਜਾ।
ਬਾਈ ਯਾਰ। ਇਹ ਨਾ ਦੂਜਾ ਮੰਨ ਲੈ, ਕੋਈ ਤੀਜਾ ਸੂਆ ਮੰਨ ਲੈ, ਤੇ ਤੋਕੜੀ ਆਪਣੇ ਗੁਆਂਢੋਂ ਲਈ ਆ।
ਹੂੰ ਦੁੱਧ
ਦੁੱਧ ਯਾਰ ਉਹਨੇ ਕਿਲੋ ਦਸ ਗਿਆਰਾਂ ਕਿਲੋ ਚੋਲਿਆ, ਅੱਠ ਨੌ ਕਿਲੋ ਹੋਊਗਾ।
ਕਿੰਨੇ ਦੀ?
ਭਾਅ ਜੈਸ ਨੂੰ ਬਾਈ ਪੱਚੀ ਹਜ਼ਾਰ ਦੀ ਦਵਾਂਗੇ।
ਕੋਈ ਨੀ, ਮਾਨਤਾਨ ਕਰ ਦਾਂਗੇ।
ਲਓ ਮਾਨਤਾਨ ਹੋ ਜੂ। ਦਸ ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਚੋ ਕੇ ਲਈ ਅਗਲੇ ਦੇ ਕੋਲੋਂ, ਆਪਣੇ ਗਵਾਂਢ ਚੋਂ ਲਈ ਆ। ਸੱਤ ਅੱਠ ਕਿਲੋ ਦੁੱਧ ਮੰਨ ਕੇ ਆ ਜਾਓ ਕੋਈ ਵੀ, ਪੱਚੀ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਮਾਨਤਾਨ ਹੋ।
ਮੇਰੇ ਕੋਲ ਨਾ ਹਲੇ ਵੀ ਗਾਂ ਨੇ ਅੱਜ ਮਾੜਾ ਮੋਟਾ ਪੱਠੇ ਖਾਧਾ, ਜੀ ਜਾਣੀ ਖਾ ਜਮਾਂ ਹੀ।
ਠੀਕ ਹੈ ਦੋਸਤੋ, ਵੈੜ ਰੇਲ ਗੱਡੀ ਦੇ ਡੱਬੇ ਜਿੱਡੀ ਆ, ਬਾਕੀ ਹੈ ਵੀ ਵੈੜ ਅੰਗ ਆ ਇਹ ਵੀ, ਇਹ ਵੀ ਕੋਈ ਗਾਂ ਨਹੀਂ।
ਸਾਹਮਣੇ ਭਾਈ ਮਾਰਦੀ ਗਿਆ, ਉਹ ਚਿੱਟੀ ਟੈਂਕੀ ਵਾਲੇ ਘਰੋਂ ਲਈ ਆ।
ਉਹ ਟੈਂਕੀ ਵਾਲੇ ਸਾਹਮਣੇ ਘਰੋਂ ਬਾਈ ਕਹਿੰਦਾ ਲਈ ਆ। ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਚਲੋ ਦੁੱਧ ਪੀਣ ਨੂੰ ਜਿਹਨੇ ਲੈਣੀ ਲੈਣੀ ਆ, ਕੋਈ ਪਾਊਡਰ ਪੂਡਰ ਦੇ ਲੇ ਇਹਨੂੰ, ਤੇ ਜੇ
ਅੰਦਰੋਂ ਭਾਈ ਜਮਾਂ ਕਲੀਅਰ ਆ, ਮੈਂ ਚੈੱਕ ਕਰਾਈ ਸੀ, ਅੰਦਰੋਂ ਜਮਾਂ ਕਲੀਅਰ ਆ ਭਾਈ, ਕੋਈ ਚੱਕਰ ਨਹੀਂ।
ਅੰਦਰੋਂ ਬਾਈ ਕਹਿੰਦਾ
ਕੋਈ ਜਿਹੜਾ ਬੰਦਾ ਲੈਣੀ ਆ ਆਦੀ ਭਾਈ ਚੈੱਕ ਵੀ ਕਰਾ ਲੈ ਅੰਦਰੋਂ।
ਹਾਂ ਚੈੱਕ ਕਰਾਉਣੀ ਤਾਂ ਬਾਈ ਕਹਿੰਦਾ ਚੈੱਕ ਕਰਾ ਲੈ, ਅੰਦਰੋਂ ਕਲੀਅਰ ਆ। ਮੈਂ ਤਾਂ ਹੀ ਕਹਿੰਦਾ ਨਾ ਇੱਕ ਅੱਧਾ ਪਾਊਡਰ ਪੂਡਰ ਦਾ ਡੱਬਾ ਦੇ ਲਓ ਇਹਨੂੰ, ਇਹਨੇ ਹੀਟ 'ਚ ਆ ਜਾਣਾ। ਸਵਾ ਲੱਖ ਦੀ ਵਹਿੜ ਆ, ਜਿਹੜੇ ਹਿਸਾਬ ਨਾਲ ਵਹਿੜ ਦੀ ਜਾਤ ਬਰੀਡ ਆ ਤੇ ਕੱਦ ਕਾਠ ਆ, ਜੇ ਤੁਹਾਡੀ ਕਿਸਮਤ ਨੂੰ ਅੱਗੇ ਰਹਿ ਜਾਂਦੀ ਆ, ਪੈਸੇ ਤਾਂ ਤੁਸੀਂ ਦੁੱਧ ਦੇ ਦੇਣੇ ਆ ਬਾਈ ਨੂੰ, ਪੱਚੀ ਹਜ਼ਾਰ ਦੀ ਬਾਈ ਨੇ ਦੇ ਦੇਣੀ ਆ। ਤੇ ਐਡੀ ਵਹਿੜ ਵੱਛੀ ਔਸਰ ਲਾਉਂਗੇ ਉਹ ਤੀਹ ਪੈਂਤੀ ਹਜ਼ਾਰ ਦੀ ਆਉਂਦੀ ਆ।
ਉਹ ਕੋਈ ਚੱਕਰ ਨਹੀਂ, ਚਵਾਈ ਚੂਈ ਦਾ ਇੱਕ ਨੰਬਰ ਆ।
ਚਵਾਈ ਕਾਹਦੀ ਮੋਘਾ ਹੀ ਆ, ਤੁਸੀਂ ਵੇਖੋ ਮੋਟੀ ਧਾਰ ਲੈ, ਕੋਈ ਸੀਲ ਵਾਲਾ ਐ ਨਹੀਂਗਾ ਕਿ ਲੱਤ ਮਾਰੂ, ਸੀਲ ਆ ਫੁੱਲ, ਸੀਲ ਸੱਪੇ ਵਾਲਾ ਤਾਂ ਕੋਈ ਚੱਕਰ ਹੀ ਨਹੀਂਗਾ। ਸੱਤ ਅੱਠ ਕਿਲੋ ਦੁੱਧ ਮੰਨ ਕੇ ਆ ਜਾਓ, ਪੱਚੀ ਹਜ਼ਾਰ ਦੀ ਦੇ ਦੇਣੀ ਆ। ਕੱਲੀ ਫੰਡਰ ਔਸਰ ਵੱਛੀ ਲੈ ਲਓਗੇ ਨਾ ਬਿਨਾਂ ਟੀਕੇ ਵਾਲੀ।
ਉਹ ਵੀ ਆਏ ਨੇ ਮੌਲੀ ਖੋਲੀ ਜਾਨ ਪਰਾਂ ਵਾਲੀ ਵੱਡੀ ਗਾਂ ਬਣਾਈ ਆ
ਹਾਂ ਨਹੀਂ ਮੈਂ ਤਾਂ ਹੀ ਕਿਹਾ, ਮੈਂ ਕਿਹਾ ਉਵੇਂ ਤਾਂ ਕੋਈ ਦੂਜੀ ਨਹੀਂ, ਗਾਵਾਂ ਵਾਲੇ ਕੰਮ ਨਹੀਂਗਾ, ਦੂਜਾ ਸੂਆ ਨਹੀਂ ਤੀਜਾ ਹੋਊਗਾ।
ਬਸ
ਤੇ ਵਧੀਆ ਚਾਰ ਪੰਜ ਸੂਏ ਨੇ ਦੁੱਧ ਪਿਆ ਦੇਣਾ। ਤੇ ਗਰਮੀਓਂ ਗਰਮੀ ਤਾਂ ਚਲੋ ਹੁਣ ਵੀ ਪਿਆਈ ਜਾਣਾ, ਤੇ ਦੋ ਕੁ ਡੱਬੇ ਪਾਊਡਰ ਦੇ ਅਗਲਾ ਦੇ ਲਓ, ਅੰਦਰੋਂ ਓਕੇ ਆ ਤੇ ਹੀਟ 'ਚ ਇਹਨੇ ਆ ਜਾਣਾ, ਰਹਿ ਰੂਗੀ ਤੇ ਸਵਾ ਲੱਖ ਦੀ ਵੈੜ ਆ ਜਿੱਦਣ ਤਿਆਰ ਹੋਊਗੀ। ਤੇ ਜੇ ਰਾਜੀ ਰੂਜੀ ਕਰਕੇ ਫਿਰ ਪਤਾ ਨਹੀਂ ਹੋ ਸਕਦਾ ਡੇਢ ਦੀ ਜਾਵੇ।
ਭਾਈ ਬੈੱਡ ਬੈੱਡ ਹੀ ਬਥੇਰਾ ਗਾਂ ਗਾਂ ਦਾ ਤਾਂ ਹੁਣ ਵੀ ਬਾਰਾਂ ਤੇਰਾਂ ਕਿਲੋ ਕਰ ਜੂ ਬੈੱਡ ਬਥੇਰਾ ਗਾਂ ਦਾ।
ਹਾਂ ਐਡੀ ਵੈੜ। ਹਾਂ ਇੱਕ ਗੱਲ ਮੈਂ ਤੁਹਾਨੂੰ ਛੋਟੀ ਜਿਹੀ ਵਿੱਚ ਹੋਰ ਸਲਾਹ ਦੇ ਦੇਣਾ, ਚਲੋ ਮਰਜ਼ੀ ਤੁਸੀਂ ਆਪਦੀ ਕਰਨੀ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਜਿਹਨੇ ਪੱਚੀ ਹਜ਼ਾਰ ਲਾਉਣਾ ਵਿੱਚੋਂ ਮਾਣ ਤਾਣ ਵੀ ਹੋਊ, ਟਰਾਈ ਲੈ ਕੇ ਅਗਲਾ ਜ਼ਰੂਰ ਵੇਖ ਲੇ, ਜੇ ਗੱਭਣ ਰਹਿ ਗਈ ਤੇ ਫੁੱਲ ਪੈਸਿਆਂ ਦੀ ਵੈੜ ਆ, ਪੰਜ ਛੇ ਗੁਣੇ ਕਰ ਦੇਣੇ ਨੇ ਤੇ ਭਾਅ ਲੋਟ ਹੀ ਆ ਪੱਚੀ ਹਜ਼ਾਰ, ਛੋੜ ਛੱਪਾ ਹੋ ਜੂ। ਕਿਉਂਕਿ ਜੇ ਔਸਰ ਵੀ ਲਓਗੇ ਐਡੀ ਵੈੜ ਖੀਰੀ ਦੋਂਦੀ ਪੱਚੀ ਤੀਹ ਪੈਂਤੀ ਹਜ਼ਾਰ ਤੱਕ ਆਉਂਦੀ ਆ। ਤੁਸੀਂ ਆ ਕੇ ਵੇਖਿਓ ਸਹੀ, ਤੁਸੀਂ ਆਪ ਹੀ ਕਹੋਗੇ ਕਿ ਵੈੜ ਵਾਕਿਆ ਹੀ ਚੰਗੀ ਆ। ਪਰ ਅੱਜ ਬਾਈ ਨੇ ਦੁੱਧ ਦੇ ਪੈਸੇ ਮੰਗੇ ਆ ਪੱਚੀ ਹਜ਼ਾਰ, ਸੱਤ ਅੱਠ ਕਿਲੋ ਮੰਨ ਕੇ ਆ ਜਾਓ, ਦੁੱਧ ਦਸ ਕਿਲੋ ਵਾਂਗੂ ਹੋਊ, ਆਪਦੇ ਨਾਲ ਦੇ ਘਰੋਂ ਹੀ ਬਾਈ ਨੇ ਲਈ ਆ। ਆਹ ਦੇ ਦੇਣੀ ਆ ਪੰਤਾਲੀ ਹਜ਼ਾਰ ਦੀ ਵੈੜ, ਇਹ ਵੀ ਇਕੱਲੀ ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ, ਛੱਬੀ ਨੂੰ ਦਿਨ ਪੂਰੇ ਹੁੰਦੇ ਆ, ਅੱਜ ਉੱਨੀ ਤਰੀਕ ਹੈ, ਛੱਬੀ ਸਤਾਈ ਨੂੰ ਦਿਨ ਪੂਰੇ ਹੁੰਦੇ ਆ। ਤਿਆਰ ਹੋਈ ਇਹ ਵੀ ਪਚਵੰਜਾ ਦੀ, ਅੱਜ ਪੰਤਾਲੀ ਦੀ, ਕਿਉਂਕਿ ਵਪਾਰ ਦਾ ਕੰਮ ਕਰਦਾ ਵੀਰ, ਵਪਾਰੀਆਂ ਕੋਲੇ ਤਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ। ਜੇ ਕੱਚੀ ਆ ਗਈ ਤਾਂ ਕੱਚੀ ਵੇਚ ਦੇਣੀ ਆ, ਜੇ ਸੂਈ ਸਵਾਈ ਆ ਗਈ ਸੂਈ ਸਵਾਈ ਵੇਚ ਦੇਣੀ ਆ। ਹੁਣ ਜੇ ਹਫਤਾ ਇਹਨੂੰ ਵੀ ਰਾਜਾ ਸਾਂਭ ਕੇ ਤਿਆਰ ਕਰਕੇ ਵੇਚਦਾ ਤਾਂ ਪਚਵੰਜਾ ਦੀ ਆ, ਹਫਤਾ ਪੱਠੇ ਪਾਊਗਾ, ਹਫਤੇ 'ਚ ਤਾਂ ਇਹਨੇ ਦੋ ਤਿੰਨ ਹੋਰ ਵੇਚਣੀਆਂ, ਤਾਂ ਫਿਰ ਵਪਾਰੀ ਤਿਆਰ ਤੂਰ ਵਪਾਰੀ ਕਿਹੜੇ ਕਰਦੇ ਆ, ਕਿਉਂਕਿ ਉਦੋਂ ਨੂੰ ਅਗਲੇ ਦਿਨ ਹੋਰ ਪਸ਼ੂ ਆ ਜਾਣੇ ਹੁੰਦੇ। ਤੇ ਜੇ ਕੋਈ ਘਰੇ ਵਾਲਾ ਭੈਣ ਭਰਾ ਇੱਕ ਅੱਧਾ ਜਾਨਵਰ ਵੇਚਦਾ, ਉਹ ਤਿਆਰ ਕਰਕੇ ਵੇਚ ਲਓ ਤਾਂ ਦਸ ਹਜ਼ਾਰ ਨਫਾ ਪੋਲੇ ਜਿਹੇ ਹੱਥ ਨਾਲ ਇੱਕ ਨੰਬਰ ਵੱਛੀ 'ਚ। ਫੋਨ ਨੰਬਰ ਸਕਰੀਨ ਤੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।